ਜਲੰਧਰ ਵਿੱਚ ਚੋਰੀ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ। ਅਜਿਹੀ ਹੀ ਇੱਕ ਹੋਰ ਵਾਰਦਾਤ ਵਾਪਰੀ ਹੈ। ਜਲੰਧਰ ਦੇ ਸ਼ਕਤੀ ਨਗਰ ਵਿੱਚ ਸਾਨੀ ਸਵੀਟ ਸ਼ਾਪ ਤੇ ਚੋਰੀ ਹੋਈ ਹੈ। ਅੱਜ ਸਵੇਰੇ 3 ਵਜੇ ਦੇ ਕਰੀਬ ਦੋ ਨੌਜਵਾਨ ਇਸ ਦੁਕਾਨ ਤੇ ਆਉਂਦੇ ਨੇ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਜਿਸ ਦੀ CCTV footage ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਨੌਜਵਾਨ ਚੋਰੀ ਕਰਦੇ ਹੋਏ ਸਪਸ਼ਟ ਤੌਰ ਤੇ ਦਿਖਾਈ ਦੇ ਰਹੇ ਨੇ। ਥਾਣਾ ਨੰਬਰ 4 ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਸਾਨੀ ਸਵੀਟ ਸ਼ਾਪ ਦੇ ਮਾਲਕ ਹਰੀਸ਼ ਕੁਮਾਰ ਨੇ ਦੱਸਿਆ ਹੈ ਕਿ ਅੱਜ ਸਵੇਰੇ 3 ਵਜੇ ਦੇ ਕਰੀਬ ਦੋ ਨੌਜਵਾਨ ਇਸ ਦੁਕਾਨ ਤੇ ਆਉਂਦੇ ਨੇ। ਉਹਨਾਂ ਦੇ ਵੱਲੋਂ ਲੋਹੇ ਦੀ ਰੋਡ ਨਾਲ ਸ਼ਟਰ ਤੋੜਿਆ ਜਾਂਦਾ ਹੈ ਤੇ ਉਹ ਦੁਕਾਨ ਦੇ ਅੰਦਰ ਦਾਖਲ ਹੋ ਜਾਂਦੇ ਨੇ। ਇਹਨਾਂ ਚੋਰਾਂ ਵੱਲੋਂ ਦੁਕਾਨ ਦਾ ਸਾਰਾ ਕੈਸ਼ ਲੁੱਟ ਲਿਆ ਜਾਂਦਾ ਹੈ ਤੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੁਕਾਨ ਦੇ ਮਾਲਕ ਹਰੀਸ਼ ਕੁਮਾਰ ਨੇ ਦੱਸਿਆ ਹੈ ਕਿ 1 ਲੱਖ ਤੋਂ ਵੱਧ ਦਾ ਕੈਸ਼ ਦੁਕਾਨ ਅੰਦਰ ਪਿਆ ਸੀ। ਚੋਰਾਂ ਦੇ ਵੱਲੋਂ ਇਹ ਸਾਰਾ ਕੈਸ਼ ਲੁੱਟ ਲਿਆ ਗਿਆ ਹੈ ਤੇ ਚੋਰ ਮੌਕੇ ਤੋਂ ਫਰਾਰ ਹੋ ਗਏ ਨੇ। ਹੁਣ ਪੁਲਿਸ ਦਾ ਆਖਣਾ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ। ਬਹੁਤ ਜਲਦ ਚੋਰ ਪੁਲਿਸ ਦੀ ਹਿਰਾਸਤ ਵਿੱਚ ਹੋਣਗੇ। ਇਸ ਸੰਬੰਧ ਵਿੱਚ ਹੋਰ ਕੀ ਕੁਝ ਬਿਆਨ ਸਾਹਮਣੇ ਆਏ ਨੇ, ਉਹ ਵੀ ਸੁਣਦੇ ਹਾਂ।
ਕੀ ਨਾਮ ਆਪਣਾ?
ਹਰੀਸ਼ ਕੁਮਾਰ ਹੈ।
ਕੀ ਗੱਲ ਕੀ ਹੋਈ? ਕਿਹੜੀ ਦੁਕਾਨ ਆ, ਦੁਕਾਨ ਦਾ ਕੀ ਨਾਮ ਹੈ, ਕੀ ਗੱਲ ਹੋਈ ਦੱਸ ਦਿਓ।
ਦੁਕਾਨ ਸਾਨੀ ਸਵੀਟ ਸ਼ਾਪ ਹੈ। ਸਵੇਰੇ 3 ਵਜੇ ਕੇ 3 ਮਿੰਟ ਤੇ ਆਏ ਨੇ, ਸ਼ਟਰ ਬਾਹਰੋਂ ਚੁੱਕਿਆ ਨੇ, ਸਬਲ ਪਾ ਕੇ ਤਾਲਾ ਤੋੜਿਆ ਤੇ ਪਰਲੇ ਪਾਸੇ ਦੁਕਾਨ ਤੇ ਆਏ ਨੇ, ਪਹਿਲੀ ਪੁਰਾਣੀ ਦੁਕਾਨ ਤੇ, ਉੱਥੋਂ ਕੈਸ਼ ਕੱਢਿਆ ਹੈਗਾ ਨੇ। ਉਸ ਤੋਂ ਬਾਅਦ ਇੱਧਰਲੇ ਪਾਸੇ ਆਏ, ਕੈਸ਼ ਪਿਆ ਸੀ, ਪੇਮੈਂਟ ਕਰਨੀ ਸੀ ਦੁੱਧ ਵਾਲਿਆਂ ਨੂੰ ਸਵੇਰੇ, ਉਹ ਰਾਤੀ ਪੇਮੈਂਟ ਆਈ ਸੀ ਕਿਸੇ ਦੀ, ਉਹ ਸਾਰਾ ਕੈਸ਼ ਜਿੰਨਾ ਹੈਗਾ ਸੀ।
ਕਿੰਨਾ ਕੈਸ਼ ਸੀਗਾ, ਕਿੰਨਾ ਕੁ ਨੁਕਸਾਨ ਹੋਇਆ?
ਕੈਸ਼ 30-35 ਹਜ਼ਾਰ ਉੱਧਰਲੇ ਪਾਸੇ ਸੀ, 65-70 ਹਜ਼ਾਰ ਰੁਪਏ ਇੱਧਰਲੇ ਪਾਸੇ ਹੈਗਾ, 70 ਹਜ਼ਾਰ ਰੁਪਏ।
ਤੇ ਕਿਸ ਤਰ੍ਹਾਂ ਦੇਖਦੇ ਹੋ, ਕੁਛ ਹੀ ਦੂਰੀ ਤੇ 4 ਨੰਬਰ, ਡਿਵੀਜ਼ਨ ਨੰਬਰ 4 ਹੈ, ਗਸ਼ਤ ਹੁੰਦੀ ਹੈ?
ਹਾਂਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਸਵੇਰੇ 3 ਵਜੇ ਕੇ ਤੇ 7 ਮਿੰਟ ਤੇ ਨਿਕਲੇ ਨੇ ਉਹ। ਪਹਿਲੋਂ ਇੱਧਰਲੇ ਪਾਸੇ ਗੱਡੀ ਕੀਤੀ ਨੇ, ਐਕਟਿਵਾ ਤੇ ਆਏ ਨੇ ਦੋ ਜਣੇ। ਇੱਕ ਐਕਟਿਵਾ ਦੇ ਅੱਗੇ ਵੀ ਨੰਬਰ ਪਲੇਟ ਨਹੀਂ ਹੈਗੀ ਤੇ ਪਿਛਲੇ ਪਾਸੇ ਨੰਬਰ ਪਲੇਟ ਨਹੀਂ ਹੈਗੀ। ਪਹਿਲੋਂ ਅੱਗੇ ਸਾਹਮਣੇ ਕਰਿਆਨੇ ਦੀ ਦੁਕਾਨ ਤੇ ਐਕਟਿਵਾ ਲਗਾਈ ਹੈ। ਫਿਰ ਇੱਧਰ ਆਏ ਨੇ, ਰੁਮਾਲ ਮੂੰਹ ਤੇ ਬੰਨੇ ਹੋਏ ਸੀ ਉਹਨਾਂ ਨੇ। ਆਇਆ, ਪਹਿਲੋਂ ਇੱਕ ਵਾਰੀ ਤਾਲਾ ਤੋੜਿਆ ਉਹਨੇ ਸਬਲ ਨਾਲ, ਅੰਦਰ ਕਿਆਂ ਵੜਿਆ, ਇੱਕ ਦਰਾਜ ਚੋਂ ਕੈਸ਼ ਕੱਢ ਲਿਆ ਪਰਲੇ ਪਾਸਿਓਂ। ਸਾਡੇ ਗੱਲੇ 'ਚ ਪੈਸੇ ਪਏ ਸੀ, ਉਹ ਫਿਰ ਬਾਹਰੋਂ ਦੁਬਾਰਾ ਲੈ ਕੇ ਆਇਆ ਪੇਚਕਸ ਵੱਡਾ, ਉਹ ਤੋੜਿਆ ਨੇ। ਉਸ ਤੋਂ ਬਾਅਦ ਇੱਧਰਲੇ ਪਾਸੇ ਆਏ ਨੇ, ਸ਼ੀਸ਼ਾ ਇੱਧਰੋਂ ਖੋਲ੍ਹ ਕੇ ਇੱਧਰਲੇ ਪਾਸੇ ਉੱਪਰਲੇ ਦਰਾਜ ਪੇਮੈਂਟ ਪਈ ਸੀ, ਕਿਸੇ ਪੇਮੈਂਟ ਕਰਨ ਵਾਲੀ ਸੀ ਸਵੇਰੇ, ਉਹ ਚੁੱਕਿਆ ਪਰਸੋਂ 35-40 ਹਜ਼ਾਰ, ਇੱਕ ਪਰਸ ਬੈਗ ਕਾਲਾ ਹੀ ਕੋਈ ਸਾਰੇ।
ਕੋਈ ਲੱਗਦਾ ਕਿ ਤੁਹਾਨੂੰ ਸ਼ੱਕ ਹੈ ਕਿ ਭੇਤੀ ਬੰਦਾ ਕੋਈ ਹੋ ਸਕਦਾ?
ਨਹੀਂ, ਕੋਈ ਇਹੋ ਜਿਹਾ ਲੱਗਦਾ ਨਹੀਂ, ਆਪਣਾ ਕੋਈ ਵਰਕਰ ਨਹੀਂ ਕੋਈ ਇਹੋ ਜਿਹਾ ਹੋ ਸਕਦਾ। ਉਸ ਤਰ੍ਹਾਂ ਮਤਲਬ ਕੋਈ ਲੱਗਦਾ ਪ੍ਰੋਫੈਸ਼ਨਲ ਲੱਗਦਾ, ਜਿੰਨਾ ਮਤਲਬ ਮੂੰਹ ਸਿਰ ਬੰਨੇ ਸੀ ਪਹਿਲੋਂ, ਪਹਿਲੋਂ ਸੱਬਲ ਤੋੜੀ ਨੇ, ਫਿਰ ਤਾਲਾ ਉੱਧਰੋਂ ਖੋਲ੍ਹਿਆ ਨੇ, ਉੱਧਰੋਂ ਫਿਰ ਇੱਧਰੋਂ ਖੋਲ੍ਹਿਆ ਨੇ, ਟਾਰਚ ਵੀ ਤੇ ਛੱਡ ਕੇ ਟਾਰਚ ਨਾਲ ਖੋਲ੍ਹਦੇ ਰਹੇ ਨੇ ਪਹਿਲੋਂ।
ਪੁਲਿਸ ਕੰਪਲੇਂਟ ਕਰਾਈ ਤੁਸੀਂ?
ਹਾਂ, ਪੁਲਿਸ ਕੰਪਲੇਂਟ 4 ਨੰਬਰ 'ਚ ਕਰਾਈ ਹੈ।